ਪਰ ਮੈਂ ਨਗਾਰ ਖਾਨੇ ਦੇ ਵਿੱਚ ਆਪਦੀ ਪੀਪਣੀ ਵਜਾਉਂਦਾ ਫਿਰਦਾ ਤਾਂ ਕਿ ਇਹਨਾਂ ਬੰਦਿਆਂ ਨੂੰ ਨੰਗੇ ਚਿੱਟੇ ਕਰ ਸਕਾਂ। ਇਹ ਉਹ ਲੋਕ ਆ ਜਿਨ੍ਹਾਂ ਨੇ, ਇਹ ਉਹੀ ਪਾਰਟੀਆਂ ਜਿਹੜੀਆਂ ਤੁਹਾਡੇ ਦਾਦੇ ਪੜਦਾਦਿਆਂ ਦੇ ਸਮੋਂ ਚੱਲਦੀਆਂ ਆ ਰਹੀਆਂ। ਇਹ ਗੱਲ ਸੋਚਣ ਤੇ ਸਮਝਣ ਦੀ ਲੋੜ ਆ। ਸਾਨੂੰ ਕਿਸੇ ਵੀ ਪਾਰਟੀ ਦੀ ਸਹੂਲਤ ਦੀ ਲੋੜ ਨਹੀਂਗੀ। ਸਭ ਤੋਂ ਪਹਿਲਾਂ ਸਾਡੇ ਪੜਦਾਦਿਆਂ ਨੂੰ ਫ੍ਰੀ ਦੀਆਂ ਸਹੂਲਤਾਂ ਦੇ ਵਿੱਚ ਲਾ ਕੇ ਉਹਨਾਂ ਦਾ ਬੇੜਾ ਗਰਕ ਕੀਤਾ। ਫਿਰ ਇਹਨਾਂ ਨੇ ਨਾਲ ਹੀ ਸਾਡੇ ਦਾਦਿਆਂ ਦਾ ਬੇੜਾ ਗਰਕ ਕੀਤਾ। ਜੇਕਰ ਬਾਈ ਜੀ ਗੱਲਾਂ ਸੁਣ ਲਓ ਜੇ, ਯਾਦ ਰੱਖੋ ਕਿ ਮੈਨੂੰ ਪਤਾ ਨਾ ਕਦੇ ਕਿਸੇ ਨੇ ਗਰੀਬ ਨੂੰ ਵੋਟ ਪਾਈ ਆ ਤੇ ਨਾ ਹੀ ਕਦੇ ਗਰੀਬ ਨੂੰ ਕੋਈ ਵੋਟ ਪਾਵੇ, ਪਰ ਮੇਰੀ ਬੇਨਤੀ ਇਹ ਆ ਕਿ ਤੁਸੀਂ ਗੱਲ ਸਾਡੀ ਜ਼ਰੂਰ ਸੁਣ ਲਓ ਜੇ। ਬਹੁਤ ਧੰਨਵਾਦ ਜੀ। ਪਰ ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿ ਦੇਵਾਂ ਕਿ ਜਿਹੜੇ ਸਾਡੇ ਬੱਚੇ ਆ, ਉਹਨਾਂ ਨੂੰ ਫ੍ਰੀ ਦੀਆਂ ਸਹੂਲਤਾਂ ਨਹੀਂ ਚਾਹੀਦੀਆਂ। ਤੁਹਾਨੂੰ ਇਹ ਕਹਿ ਦਿੰਦੇ ਆ ਕਿ ਅਸੀਂ ਆਟਾ, ਰਾਸ਼ਨ, ਦਾਲ ਫ੍ਰੀ ਦੇਣਾ। ਅਕਾਲੀ ਵੀ ਫਿਰਦੇ ਆ, ਕਾਂਗਰਸੀ ਵੀ ਫਿਰਦੇ ਆ, ਝਾੜੂ ਵਾਲੇ ਵੀ ਫਿਰਦੇ ਆ। ਤੁਹਾਨੂੰ ਇਹੀ ਕਹਿੰਦੇ ਫਿਰਦੇ ਨਾ ਕਿ ਤੁਹਾਨੂੰ ਅਸੀਂ ਆਟਾ, ਰਾਸ਼ਨ, ਦਾਲ ਦੇਣਾ, ਤੁਹਾਨੂੰ ਅਸੀਂ ਐ ਕਰਨਾ। ਇਹ ਆਟਾ, ਰਾਸ਼ਨ, ਦਾਲ ਸਾਡੇ ਦਾਦਿਆਂ ਨੇ, ਸਾਡੇ ਪੜਦਾਦਿਆਂ ਨੇ ਵੀ ਖਾਂਦੇ ਆਏ ਆ, ਪਰ ਸਾਡੇ ਬੱਚਿਆਂ ਦੇ ਬੇੜੇ ਗਰਕ ਹੁੰਦੇ ਆਏ ਆ। ਇਹ ਗੱਲਾਂ ਕੋਈ ਝੂਠ ਨਹੀਂ ਗੀਆਂ। ਸਾਡੇ ਬੱਚੇ ਪੜ੍ਹੇ ਲਿਖੇ ਆ, ਉਹਨਾਂ ਨੂੰ ਫ੍ਰੀ ਦੀਆਂ ਸਹੂਲਤਾਂ ਨਹੀਂ ਚਾਹੀਦੀਆਂ। ਜਿਹੜੇ ਸਾਡੇ ਬੱਚੇ ਪੜ੍ਹੇ ਲਿਖੇ ਆ, ਉਹਨਾਂ ਨੂੰ ਚਾਲੀ ਹਜ਼ਾਰ ਰੁਪਏ ਦੀ ਨੌਕਰੀ ਚਾਹੀਦੀ ਆ। ਸਮਝਦੇ ਹੋ ਜੀ ਗੱਲ? ਚਾਲੀ ਹਜ਼ਾਰ ਦੀ ਨੌਕਰੀ ਚਾਹੀਦੀ ਆ। ਚਾਰ ਹਜ਼ਾਰ ਰੁਪਈਆ ਬਿਜਲੀ ਬਿੱਲ ਭਰ ਸਕਦੇ ਆ ਬੱਚੇ ਆਪਣੇ ਚਾਲੀ ਹਜ਼ਾਰ ਚੋਂ। ਪਿੱਛੇ ਛੱਤੀ ਹਜ਼ਾਰ ਰੁਪਈਆ ਬਚਦਾ। ਛੱਤੀ ਹਜ਼ਾਰ ਦੇ ਵਿੱਚੋਂ ਛੇ ਹਜ਼ਾਰ ਰੁਪਈਏ ਦਾ ਆਟਾ, ਰਾਸ਼ਨ, ਦਾਲ ਲਿਆ ਸਕਦੇ ਆ। ਮੰਨਦੇ ਹੋ ਗੱਲ? ਪਰ ਤੁਹਾਨੂੰ ਉਲਝਾਇਆ ਜਾ ਰਿਹਾ ਕਿ ਤੁਹਾਨੂੰ ਅਸੀਂ ਬਿਜਲੀ ਫ੍ਰੀ ਦੇਣੀ ਹੈ, ਤੁਹਾਨੂੰ ਅਸੀਂ ਆਟਾ, ਰਾਸ਼ਨ, ਦਾਲ ਫ੍ਰੀ ਦੇਣਾ। ਮੈਂ ਕਹਿੰਦਾ ਕਿ ਬਾਦਲ ਆਪਦੇ ਘਰੇ ਰੱਖਣ ਆ। ਜਿੰਨੀਆਂ ਪਾਰਟੀਆਂ ਉੱਠੀਆਂ ਫਿਰਦੀਆਂ, ਇਹਨਾਂ ਦੇ ਘਰ ਪਹਿਲਾਂ ਵੇਖੋ ਕਿ ਜਿਹੜੇ ਘਰ ਇਹਨਾਂ ਦੀਆਂ ਵੀ ਛੱਤਾਂ ਚੋਂਦੀਆਂ ਹੁੰਦੀਆਂ, ਪਰ ਉਸ ਤੋਂ ਬਾਅਦ ਇਹ ਆਪਣੀ ਸਾਰ ਨਹੀਂ ਲੈਂਦੇ। ਜਿਹੜੀ ਵੀ ਪਾਰਟੀ ਦੇ ਵਿੱਚ ਕੋਈ ਵੀ ਲੀਡਰ ਦੋ ਸਾਲ ਰਹਿ ਜੇ, ਉਹਦੇ ਬੰਗਲੇ ਪੈ ਜਾਂਦੇ ਆ, ਤੇ ਪਰ ਸਾਡੀਆਂ ਛੱਤਾਂ ਚੋਂਦੀ ਦੀਆਂ ਚੋਂਦੀਆਂ ਰਹਿ ਜਾਂਦੀਆਂ। ਸਾਨੂੰ ਕਹਿ ਦਿੰਦੇ ਆ ਤੁਹਾਨੂੰ ਮਕਾਨ ਦੇਵਾਂਗੇ, ਤੇ ਮਕਾਨ ਦਾ ਕਿੰਨਾ ਪੈਸਾ ਦਿੰਦੇ ਆ ਇਹ? ਲਗਭਗ ਲੱਖ ਰੁਪਈਆ। ਤੇ ਲੱਖ ਦੇ ਵਿੱਚੋਂ ਕਈ ਵਾਰੀ ਤਾਂ ਕੀ ਹੁੰਦਾ ਕਿ ਇਹਨਾਂ ਦੀਆਂ ਜਿਹੜੀਆਂ ਪਿੰਡਾਂ 'ਚ ਜੋਕਾਂ ਬੈਠੀਆਂ ਹੁੰਦੀਆਂ, ਦਸ ਵੀਹ ਹਜ਼ਾਰ ਦਾ ਖੂਨ ਤੋਂ ਚੂਸੀ ਜਾਂਦੀਆਂ।
ਇਹ ਯਾਦ ਰੱਖੋ, ਗੱਲ ਸੱਚੀ ਆ। ਔਰ ਸਾਨੂੰ ਇਹ ਖੂਨ ਜਿਹੜੀਆਂ ਕਹਿ ਲੋ ਖੂਨ ਪੀਣ ਵਾਲੀਆਂ ਜੋਕਾਂ ਨਹੀਂ ਚਾਹੀਦੀਆਂ। ਜੇ ਸਾਡੇ ਕੋਲ ਚਾਲੀ ਹਜ਼ਾਰ ਦੀ ਨੌਕਰੀ ਹੋਈ, ਚਾਰ ਹਜ਼ਾਰ ਰੁਪਈਆ ਬਿਜਲੀ ਬਿੱਲ, ਛੇ ਹਜ਼ਾਰ ਰੁਪਈਆ ਦਾ ਆਟਾ, ਰਾਸ਼ਨ, ਦਾਲ, ਤੇ ਤੁਹਾਡਾ ਬੱਚਾ ਜਾ ਕੇ ਕਹੂਗਾ ਜੀ ਬੈਂਕ ਦੇ ਵਿੱਚ ਕਿ ਮੈਂ ਚਾਲੀ ਹਜ਼ਾਰ ਦੀ ਨੌਕਰੀ ਕਰਦਾ, ਮੈਂ ਖਰਚਾ ਕੱਢ ਕੇ ਮੇਰੇ ਕੋਲ ਤੀਹ ਹਜ਼ਾਰ ਰੁਪਈਆ ਬਚਦਾ, ਤੇ ਆ ਚੱਕੋ ਤੁਸੀਂ ਭਾਈ ਸਾਹਿਬ ਬੈਂਕ ਵਾਲਿਓ, ਮੈਨੂੰ ਲੋਨ ਦਿਓ ਵੀਹ ਲੱਖ ਦਾ। ਹੁਣ ਜਿਹੜੀਆਂ ਸਰਕਾਰਾਂ ਕਹਿੰਦੀਆਂ ਤੁਹਾਨੂੰ ਕੋਠੇ ਦੇਵਾਂਗੇ, ਵੀਹ ਲੱਖ ਦੀ ਕੋਠੀ ਪੈਂਦੀ ਕਿ ਕੋਠਾ? ਯਾਰ ਬੋਲ ਤਾਂ ਦਿਓ, ਇੰਨਾ ਕੁ ਕੋਠੀ ਪੈਂਦੀ ਆ। ਪਰ ਇਹ ਤੁਹਾਨੂੰ ਉਲਝਾਉਂਦੇ ਆ ਕਿ ਫਲਾਨੀ ਸਰਕਾਰ ਆਈ, ਤੁਹਾਡਾ ਆਟਾ, ਰਾਸ਼ਨ, ਦਾਲ ਬੰਦ ਕਰਤਾ। ਸਾਡੀਆਂ ਧੀਆਂ ਭੈਣਾਂ ਨੂੰ ਸਗਨ ਸਕੀਮ ਦੇਣ ਦੀਆਂ ਗੱਲਾਂ ਕਰਦੇ ਆ। ਸਾਡੀਆਂ ਧੀਆਂ ਭੈਣਾਂ ਪੜ੍ਹੀਆਂ ਲਿਖੀਆਂ, ਉਹਨਾਂ ਨੂੰ ਸਗਨ ਸਕੀਮਾਂ ਦੀ ਲੋੜ ਨਹੀਂ, ਉਹਨਾਂ ਨੂੰ ਇੱਕੀ ਹਜ਼ਾਰ ਰੁਪਏ ਦੀ ਨੌਕਰੀ ਦੀ ਲੋੜ ਆ। ਜੇਕਰ ਇੱਕੀ ਹਜ਼ਾਰ ਦੀ ਨੌਕਰੀ ਦੇਣ ਤੇ ਢਾਈ ਲੱਖ ਰੁਪਇਆ ਸਾਲ ਦਾ ਬਣਦਾ। ਇਹ ਗੱਲ ਨੋਟ ਕਰੋ। ਇਹ ਤੁਹਾਨੂੰ ਜਾਣ ਕੇ ਫ੍ਰੀ ਦੀਆਂ ਸਹੂਲਤਾਂ ਦੇ ਰਹੇ ਆ ਤਾਂ ਕਿ ਤੁਸੀਂ ਉਲਝ ਜਾਓ। ਫਿਰ ਅਸੀਂ ਹਸਪੀਟਲਾਂ ਦੀ ਗੱਲ ਕਰੀਏ, ਸੱਤਰ ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਤੇ ਆ ਜਿਹੜੀਆਂ ਖੂਨ ਪੀਣੀਆਂ ਜੋਕਾਂ, ਬਰਸਾਤੀ ਡੱਡੂ ਜਿਹੜੇ ਆਪਦੀਆਂ ਪ੍ਰਾਪਰਟੀਆਂ ਬਣਾ ਕੇ ਬੈਠੇ ਆ, ਇਹਨਾਂ ਨੂੰ ਇਹ ਪੁੱਛੋ ਕਿ ਹਸਪੀਟਲਾਂ ਦੇ ਵਿੱਚ ਜਾਈਏ ਸਾਡਾ ਇਲਾਜ ਨਹੀਂ ਹੁੰਦਾ, ਮੰਤਰੀਆਂ ਦਾ ਇਲਾਜ ਬਾਹਰਲੀਆਂ ਕੰਟਰੀਆਂ ਤੋਂ ਹੁੰਦਾ, ਤਗੜੇ ਹਸਪੀਟਲਾਂ ਤੋਂ ਹੁੰਦਾ, ਸਾਡੇ ਬਰੋਬਰ ਤੁਹਾਡਾ ਸਰਕਾਰੀ ਹਸਪੀਟਲਾਂ ਤੋਂ ਇਲਾਜ ਕਿਉਂ ਨਹੀਂ ਹੁੰਦਾ?
ਜਿਹੜੀਆਂ ਆਪਣੀਆਂ ਜੋ ਘਰ ਰਲੀਆਂ ਹੋਈਆਂ ਨੇ, ਇਹ ਇਕੱਠੀਆਂ ਰਲੀਆਂ ਹੋਈਆਂ ਨੇ।
ਬਾਈ ਜੀ, ਇਹ ਜੋਕਾਂ ਨੂੰ ਨੂਨ ਲਾਉਣ ਦੀ ਲੋੜ ਆ, ਨੂਨ ਲਾਓ ਇਹਨਾਂ ਨੂੰ। ਇਹ ਨਹੀਂ ਤਾਂ ਜੋਕਾਂ ਤੁਹਾਡਾ ਖੂਨ ਪੀ ਕੇ ਤੁਹਾਨੂੰ ਸੁਕਾ ਦੇਣਗੀਆਂ।
ਸਾਡੇ ਵੀ ਕੋਈ ਸਰਕਾਰ ਆਈ ਹੈ, ਕਿਸੇ ਗਰੀਬ ਨੂੰ ਉਹਦਾ ਆਉਂਦਾ ਵੇਖਾ ਨੇ, ਉਹ ਥੱਲੇ ਹੀ ਜਾਂਦਾ ਪਿਆ।
ਬਾਈ ਜੀ, ਉਹ ਥੱਲੇ ਕਿਉਂ ਜਾਂਦਾ ਪਿਆ ਮੈਂ ਦੱਸ ਦਿੰਨਾ, ਗੱਲ ਸੁਣੀ ਚੱਲਿਆ ਜੇ।
ਇਹੋ ਹਾਂਜੀ।
ਤੁਹਾਡੇ ਕੋਲ ਇੱਕ ਕੋਈ ਪਿੰਡ ਦਾ ਵਿਅਕਤੀ ਆਉਂਦਾ ਲੱਗੋ ਲੱਗ ਪਾਰਟੀਆਂ ਦਾ, ਕਹਿਣਗੇ ਚਾਚਾ ਬਾਪੂ ਵੋਟ ਐਕਟ ਇੱਧਰ ਪਾ ਦੇ, ਤੂੰ ਕੰਮ ਸਾਥੋਂ ਲੈਣਾ। ਤੁਹਾਡੇ ਪਿੰਡ ਦੀਆਂ ਮੈਂ ਬਹੁਤ ਵਾਰੀ ਖਬਰਾਂ ਪੜ੍ਹ ਚੁੱਕਿਆ, ਤੁਹਾਡੇ ਪਿੰਡ ਦਾ ਹਾਲ ਨਹੀਂ, ਸਾਰੇ ਪਿੰਡ ਪਿੰਡ ਦਾ ਹਾਲ ਆ ਜਿਹੜੇ ਚਿੱਟੇ ਦੇ ਨਾਲ ਨੌਜਵਾਨ ਤਬਾਹ ਹੋ ਰਹੇ ਆ। ਇਹ ਸੁਖਬੀਰ ਬਾਦਲ ਫਿਰੋਜ਼ਪੁਰ ਦਾ ਐਮਪੀ ਰਿਹਾ ਆ, ਹੁਣ ਵੀ ਐਮਪੀ ਵਾਲੇ ਜਿੰਨਾ ਚਿਰ ਵੋਟਾਂ ਨਹੀਂ ਪੈਂਦੀਆਂ ਇਹ ਸੌਂ ਗਿਆ, ਦੂਜੀਆਂ ਸਰਕਾਰਾਂ ਤੇ ਤੋਹਮਤਾਂ ਲਾਉਂਦਾ ਆ ਕੇ ਇਹ ਕਹਿੰਦਾ ਕਿ ਮੈਂ ਫਿਰੋਜ਼ਪੁਰ ਦੇ ਅੰਡਰ ਮੇਰੇ ਨੌ ਐਮਐਲਏ ਆਉਂਦੇ ਇਹਦੇ ਅੰਡਰ, ਉਹਨਾਂ ਨੂੰ ਕਹਿੰਦਾ ਜਾ ਕੇ ਵਧਾ ਲੋਕ ਸਭਾ ਦੇ ਵਿੱਚ ਕਦੇ ਨੇ ਮੁੱਦਾ ਚੱਕਿਆ ਕਿ ਜੀ ਮੇਰੇ ਪੰਜਾਬ 'ਚ ਚਿੱਟਾ ਬਹੁਤ ਆ? ਕਿਸੇ ਨੇ ਨਹੀਂ ਚੱਕਿਆ। ਸਰਕਾਰ ਜਿਹੜੀ ਤੁਸੀਂ ਆ ਝਾੜੂ ਚੁਣੀ ਆ, ਇਸ ਸਰਕਾਰ ਦੇ ਵਿੱਚ ਮੌਤਾਂ ਹੋ ਰਹੀਆਂ, ਕਦੇ ਇਹਨਾਂ ਨੇ ਮੁੱਦਾ ਚੱਕਿਆ ਜਿਹੜੇ ਪਿੰਡ ਦੇ ਲੀਡਰ ਬਣੇ ਬੈਠੇ ਆ ਪਾਰਟੀਆਂ ਦੇ, ਇਹ ਕੀ ਕਰਦੇ ਆ? ਉਹ ਜੇਕਰ ਇਹ ਥਾਣੇ ਕਚਹਿਰੀਆਂ 'ਚ ਜਾ ਕੇ ਦਾਬੇ ਮਰਵਾ ਸਕਦੇ ਆ ਤੇ ਪਿੰਡਾਂ ਤੋਂ ਚਿੱਟਾ ਨਹੀਂ ਬੰਦ ਕਰਾ ਸਕਦੇ। ਤੁਹਾਡੇ ਪੁੱਤ ਤਬਾਹ ਹੋ ਰਹੇ ਆ ਔਰ ਇਹ ਬੈਠੇ ਗੱਲਾਂ ਮਾਰਦੇ ਆ। ਜਿੰਨਾ ਚਿਰ ਤੁਹਾਡੇ ਘਰ ਕਾਮਯਾਬ ਨਹੀਂ ਹੁੰਦੇ, ਯਾਦ ਰੱਖੋ, ਇਹਨਾਂ ਦੇ ਕਹਿਣਿਆਂ ਤੇ ਵੋਟਾਂ ਪਾਉਣੀਆਂ ਬੰਦ ਕਰ ਦਿਓ। ਮੈਂ ਆ ਪੋਸਟਰਾਂ ਤੇ ਲਿਖਾਇਆ ਕਿ ਜੇ ਮੈਂ ਵੋਟ ਮੰਗਾ ਮੇਰੇ ਛਿੱਤਰ ਮਾਰਿਓ, ਪਰ ਮੇਰੇ ਵਿਚਾਰ ਜ਼ਰੂਰ ਸੁਣ ਲਓ। ਸਾਨੂੰ ਕਿਸੇ ਸੁਖਬੀਰ ਬਾਦਲ ਦੀ, ਸਾਨੂੰ ਕਿਸੇ ਐਰੇ ਗੈਰੇ ਮੰਤਰੀ ਦੀ ਸ਼ਗਨ ਸਕੀਮ ਦੀ ਲੋੜ ਨਹੀਂ। ਅਸੀਂ ਆਪਦੀਆਂ ਧੀਆਂ ਭੈਣਾਂ ਨੂੰ ਪੜ੍ਹਾਇਆ, ਉਹਨਾਂ ਨੂੰ ਇੱਕੀ ਹਜ਼ਾਰ ਦੀ ਲੋੜ ਆ ਨੌਕਰੀ ਦੀ, ਦੇ ਇੱਕੀ ਹਜ਼ਾਰ ਦੀ ਨੌਕਰੀ। ਜਦੋਂ ਇਹਨਾਂ ਦੀਆਂ ਧੀਆਂ ਭੈਣਾਂ ਦਾ ਵਿਆਹ ਹੁੰਦਾ, ਸਾਨੂੰ ਤਾਂ ਵਿਆਹਾਂ ਤੇ ਸੱਦਣ ਦੀ ਦੂਰ ਦੀ ਗੱਲ ਆ, ਆਪਾਂ ਬਾਹਰ 'ਚ ਜਾ ਕੇ ਨਹੀਂ ਖੜਦੇ। ਸਾਥੋਂ ਕੀ ਮੰਗਦੇ ਆ? ਇਹ ਕੁਛ ਵੀ ਨਹੀਂ। ਜਾਂ ਸਾਨੂੰ ਆਪਦੀ ਪ੍ਰਾਪਰਟੀ ਪੰਜਾਬ ਤੇ ਪੰਜਾਬ ਨੂੰ ਦਿਓ ਆਪਦੀ ਪ੍ਰਾਪਰਟੀ, ਹੋ ਜੋ ਸਾਡੇ ਤਰ੍ਹਾਂ ਗਰੀਬ। ਜਿਹੋ ਜੇ ਬਾਪੂ ਆਪਣੇ ਕਮਰੇ ਆ ਨਾ, ਇਹੋ ਜਿਹੇ ਤੇ ਇਹਨਾਂ ਦੇ ਪਸ਼ੂਆਂ ਦੇ ਨਹੀਂ ਹੁੰਦੇ। ਚਾਹੇ ਕੋਈ ਆ ਜਾਏ, ਯਾਦ ਰੱਖੋ ਕਿ ਸਾਨੂੰ ਇਹ ਤਬਾਹ ਕਰਨ ਵਾਸਤੇ ਫਿਰਦੇ ਆ, ਸਾਡਾ ਬੇੜਾ ਗਰਕ ਕਰਨ ਵਾਸਤੇ ਫਿਰਦੇ ਆ। ਓਏ ਲੋਕੋ, ਮੈਂ ਤੁਹਾਨੂੰ ਬੇਨਤੀ ਕਰਦਾ, ਇਹ ਨਾ ਕਹੋ ਕਿ ਇੱਕ ਗਰੀਬ ਉੱਠਿਆ ਫਿਰਦਾ ਮੰਗਮੀਆਂ ਕਾਰਾਂ ਲੈ ਕੇ, ਪਰ ਮੇਰੀਆਂ ਗੱਲਾਂ ਸੁਣ ਲਓ, ਆਪਦੇ ਪੁੱਤ ਬਚਾ ਲਓ। ਜੇਕਰ ਇਹੀ ਹਾਲ ਰਿਹਾ ਤੇ ਪਿੰਡਾਂ ਦੇ ਵਿੱਚੋਂ ਬਰਾਤਾਂ ਜਾਣੀਆਂ ਬੰਦ ਹੋ ਜਾਣਗੀਆਂ। ਜਾਗ ਜੋ, ਜਾਗ ਜੋ, ਜੇ ਤੁਹਾਡੇ ਕੋਲੋਂ ਜਾਗੀਦਾ ਤਾਂ। ਜਿਹੜੇ ਨੌਜਵਾਨਾਂ ਦੇ ਚਿਹਰੇ ਬੰਨ੍ਹਣੇ ਸੀ, ਉਹਨਾਂ ਦੇ ਅੱਜ ਆਪਾਂ ਅਰਥੀਆਂ ਦੇ ਚਿਹਰੇ ਬੰਨ੍ਹੀ ਜਾਂਦੇ ਆ। ਸਾਡੇ ਨਾਲ ਇਹ ਹੋ ਰਿਹਾ ਕਿ ਸਾਰੇ ਦੇ ਸਾਰੇ ਐਮਐਲਏ ਮਰ ਗਏ ਆ। ਮੈਨੂੰ ਇਹ ਭਾਸ਼ਾ ਵਰਤਣੀ ਪਊਗੀ, ਇਹ ਭਾਸ਼ਾ ਮੇਰੀ ਨਹੀਂ, ਇਹ ਪੰਜਾਬ ਦੇ ਲੋਕਾਂ ਦੀ ਹੈ। ਇਹ ਤੁਹਾਡੀ ਭਾਸ਼ਾ। ਸਾਰੇ ਤੁਹਾਨੂੰ ਲੁੱਟਣ ਨੂੰ ਬਣੇ ਆ। ਸਾਰੇ ਪਿੰਡਾਂ ਦੇ ਵਿੱਚ ਸੱਟੇ ਚੱਲਦੇ ਆ। ਮੈਂ ਮੰਨਦਾ ਕੋਈ ਸੱਟੇ ਦੇ ਨਾਲ ਮੌਤਾਂ ਨਹੀਂ ਹੁੰਦੀਆਂ, ਪਰ ਸੱਟੇ ਪਿੰਡਾਂ 'ਚ ਚੱਲਦੇ ਆ। ਇਹਨਾਂ ਨੂੰ ਪੁੱਛੋ ਵੀ ਤੁਹਾਨੂੰ ਪਤਾ ਨਹੀਂ ਪਿੰਡਾਂ 'ਚ ਹੋ ਕੀ ਰਿਹਾ? ਚਿੱਟੇ ਦਾ ਸਾਰਾ ਕੁਝ ਪਤਾ ਇਹਨਾਂ ਨੂੰ, ਬੋਲਦੇ ਕਿਉਂ ਨਹੀਂ? ਗੁੰਗੇ ਹੋ ਗਏ ਆ। ਅੱਜ ਭਗਵੰਤ ਮਾਨ ਕਿੱਕਲੇ ਕਲੀਰ ਦੀ ਗਾਉਂਦਾ, ਮੈਂ ਕਿਹਾ ਕਿੱਕਲੇ ਕਲੀਰ ਦੀ ਹਾਲਤ ਪੰਜਾਬ ਦੀ ਚਿੱਟੇ ਨਾਲ ਹੋ ਗਈ ਆ ਤਬਾਹ ਜੀ। ਤੇਰੀ ਕਮੇਡੀ ਕਰ ਦੂਰ ਜੀ, ਤੂੰ ਹੈਗਾ ਸੀ ਡਰਾਮੇਬਾਜ਼, ਤੈਨੂੰ ਦੋ ਦੋ ਰੁਪਈਏ ਦੇਣੇ ਸੀ, ਪਰ ਲੋਕ ਤੇਰੇ ਤੇ ਭਿੱਜ ਗਏ। ਦੋ ਦੋ ਰੁਪਈਏ ਦੇਣ ਦੀ ਥਾਂ ਤੇ ਤੈਨੂੰ ਵੋਟ ਪਾ ਬੈਠੇ ਸੀ। ਅੱਜ ਗਾ ਕਿੱਕਲੇ ਕਲੀਰ ਦੀ ਕਹਿ ਅੱਜ।
ਅੱਜ ਬੇੜਾ ਗਰਕ ਹੋ ਰਿਹਾ ਸਾਡਾ। ਇਹ ਬੈਠੇ ਆਪਦੇ ਘਰਾਂ ਦੇ ਵਿੱਚ ਆ। ਮੇਰੀ ਇਹ ਬੇਨਤੀ ਆ ਕਿ ਆਪਦੇ ਬੱਚਿਆਂ ਵਾਸਤੇ ਰੁਜ਼ਗਾਰ ਮੰਗੋ। ਹੁਣ ਸੁਣੋ ਇੱਕ ਗੱਲ ਹੋਰ, ਤੁਹਾਡੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ, ਪਰ ਇਹ ਡੀਐਸਪੀ ਨਹੀਂ ਲੱਗ ਸਕਦੇ। ਤੁਸੀਂ ਕਹੋਗੇ ਐਵੇਂ ਬੋਲੀ ਜਾਂਦਾ, ਕਿਉਂ ਨਹੀਂ ਲੱਗ ਸਕਦੇ? ਨਹੀਂ ਲੱਗ ਸਕਦੇ। ਤੁਹਾਡੇ ਬੱਚੇ ਐਸਐਸਪੀ ਨਹੀਂ ਲੱਗ ਸਕਦੇ। ਪੁੱਛੋ ਕਿਉਂ ਨਹੀਂ ਲੱਗ ਸਕਦੇ? ਕਿਉਂਕਿ ਸਰਕਾਰੀ ਸਕੂਲਾਂ ਦੇ ਜਿਹੜੇ ਟੀਚਰ ਆ, ਉਹਨਾਂ ਦੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ। ਜਿਹੜੇ ਸਿਪਾਹੀ ਤੋਂ ਲੈ ਕੇ ਡੀਸੀ ਤੱਕ ਦੇ ਬੱਚੇ ਆ, ਉਹਨਾਂ ਦੇ ਜਿਹੜੇ, ਹਾਂਜੀ ਹਾਂ, ਚਲੋ ਨਾ ਜੀ, ਬਹੁਤ ਧੰਨਵਾਦ। ਜਿਹੜੇ ਸਿਪਾਹੀ ਤੋਂ ਲੈ ਕੇ ਡੀਸੀ ਤੱਕ ਦੇ ਬੱਚੇ, ਮੈਂਬਰ ਤੋਂ ਲੈ ਕੇ ਮੁੱਖ ਮੰਤਰੀ ਤੱਕ ਦੇ ਬੱਚੇ ਜਿੰਨਾ ਚਿਰ ਸਰਕਾਰੀ ਸਕੂਲਾਂ 'ਚ ਨਹੀਂ ਪੜ੍ਹਦੇ, ਤੁਹਾਡੇ ਬੱਚਿਆਂ ਦੇ ਬਰੋਬਰ ਨਹੀਂ ਪੜ੍ਹਦੇ, ਓਨਾ ਚਿਰ ਤੁਹਾਡੇ ਬੱਚੇ ਜੱਜ ਨਹੀਂ ਲੱਗ ਸਕਦੇ। ਲਿਖਾਓ ਜਿੱਥੋਂ ਇੱਥੋਂ ਲਿਖਾਉਂਦੇ। ਯਾਦ ਰੱਖੋ ਕਿ ਤੁਹਾਨੂੰ ਉਲਝਾ ਰਹੇ ਆ। ਆ ਜਿਹੜਾ ਬੋਬੀ ਮਾਨ ਹੈ, ਸ਼ੇਰ ਸਿੰਘ ਘੁਬਾਇਆ, ਜਾਂ ਜਿਹੜਾ ਕਾਕਾ ਬਰਾੜ, ਜਾਂ ਜਿਹੜਾ ਕੀ ਵੱਜਦਾ ਰਾਣਾ ਸੋਢੀ, ਤੁਹਾਡੇ ਕੋਲ ਆਊਗਾ, ਕਹੂਗਾ ਸਾਡੀ ਪਾਰਟੀ ਆਹ ਕੰਮ ਕਰ ਰਹੀ ਆ। ਕੀਤਾ ਕੀ ਆ? ਗਿਣਾਓ ਗਿਣਤੀਆਂ। ਹਸਪੀਟਲਾਂ 'ਚ ਸਾਡਾ ਇਲਾਜ ਨਹੀਂ ਹੋ ਰਿਹਾ, ਸਕੂਲਾਂ 'ਚ ਟੀਚਰ ਪੂਰੇ ਨਹੀਂ, ਛੱਤਾਂ ਸਾਡੀਆਂ ਚੋਰੀਆਂ, ਚਿੱਟੇ ਦੇ ਨਾਲ ਸਾਡੀ ਜਵਾਨੀ ਤਬਾਹ ਹੋ ਰਹੀ ਆ। ਸਾਡੇ ਨੌਜਵਾਨ ਬਿਨਾਂ ਪੜ੍ਹੇ ਲਿਖੇ ਕੰਮਕਾਰ ਲੱਗੇ ਹੋਏ ਆ। ਸਾਡੀਆਂ ਮਾਵਾਂ ਜਿਨ੍ਹਾਂ ਨੇ ਪਿਓ ਦੇ ਘਰੇ ਗਰੀਬੀ ਵੇਖੀ ਤੇ ਖੁਆਬ ਲੈ ਕੇ ਸਹੁਰਿਆਂ ਦੇ ਘਰੇ ਐਸ਼ ਕਰਾਂਗੇ, ਪਰ ਸਹੁਰਿਆਂ ਦੇ ਘਰ ਵੀ ਜਾ ਕੇ ਗਰੀਬੀ ਵੇਖੀ, ਖੁਆਬ ਲੈ ਕੇ ਮੇਰੇ ਬੱਚੇ ਵੱਡੇ ਹੋਣਗੇ, ਮੈਂ ਪੜ੍ਹਾਉਂਗੀ ਤੇ ਮੇਰੇ ਬੱਚੇ ਨੌਕਰੀ ਲੱਗਣਗੇ, ਮੈਂ ਐਸ਼ ਐਸ਼ ਆਰਾਮ ਨਾਲ ਬਹਿ ਕੇ ਖਾਊਂਗੀ। ਪਰ ਅਫਸੋਸ ਦੀ ਗੱਲ ਆ, ਸਾਡੀਆਂ ਭੈਣਾਂ ਪੜ੍ਹ ਲਿਖ ਕੇ ਨਾਲ ਅਨਪੜ੍ਹ ਬੀਬੀਆਂ ਦੇ ਨਰਮੇ ਚੁਗਦੀਆਂ, ਸਾਡੇ ਨੌਜਵਾਨ ਪੜ੍ਹ ਲਿਖ ਕੇ ਕੋਈ ਰੰਗ ਦੇ ਕੰਮ ਕਰਦਾ, ਕੋਈ ਮਜ਼ਦੂਰਾਂ ਦੇ ਨਾਲ ਕੰਮ ਕਰਦਾ। ਇਹਨਾਂ ਦੇ ਬੱਚੇ ਭਲਾ ਅਨਪੜ੍ਹ ਵੀ ਰਹਿ ਜਾਣ, ਉਹ ਤਾਂ ਵੀ ਸਾਡੇ ਤੇ ਰਾਜ ਕਰਦੇ ਆ। ਫਿਰ ਸਾਡਾ ਕੀ ਵਜੂਦ ਰਹਿ ਗਿਆ? ਬਾਪੂ ਇੱਕ ਜਾਮਾ ਮਿਲਦਾ ਦੁਨੀਆ ਦੇ ਵਿੱਚ। ਪ੍ਰਕਾਸ਼ ਸਿੰਘ ਬਾਦਲ ਸਾਬਕਾ ਮੁੱਖ ਮੰਤਰੀ, ਜਿਹੜਾ ਅੱਜ ਦੁਨੀਆ ਤੇ ਨਹੀਂ ਰਿਹਾ, ਉਹਨੇ ਸਾਰੀਆਂ ਹੀ ਐਸ਼ੋ ਆਰਾਮ ਲਈਆਂ ਤੇ ਆਪਾਂ ਬੁਢੇਪੇ ਦੇ ਵਿੱਚ ਅੱਜ ਕੰਮ ਕਰੀ ਜਾਂਦੇ ਹਾਂ। ਫਿਰ ਸਾਡੇ ਤੋਂ ਵੋਟਾਂ ਕਿਉਂ ਭਾਲਦੇ ਆ ਬਈਏ?
ਸਾਡੇ ਤੋਂ ਕਿਉਂ ਵੋਟਾਂ ਭਾਲਦੇ ਆ ਜਦੋਂ ਸਾਡਾ ਕੋਈ ਕੰਮ ਨਹੀਂ ਕਰਦੇ, ਸਾਡਾ ਹਸਪੀਟਲਾਂ 'ਚ ਇਲਾਜ ਨਹੀਂ ਹੁੰਦਾ? ਪੁੱਛੋ ਇਹਨਾਂ ਨੂੰ ਕਿ ਜਿੰਨਾ ਚਿਰ ਸਰਕਾਰੀ ਡਾਕਟਰਾਂ ਦੇ ਪਰਿਵਾਰਾਂ ਦਾ ਇਲਾਜ, ਮੈਂਬਰ ਤੋਂ ਲੈ ਕੇ ਮੁੱਖ ਮੰਤਰੀ ਤੱਕ ਦੇ, ਸਿਪਾਹੀ ਤੋਂ ਲੈ ਕੇ ਡੀਸੀ ਤੱਕ ਦੇ ਇਲਾਜ ਸਰਕਾਰੀ ਹਸਪੀਟਲਾਂ 'ਚ ਨਹੀਂ ਹੁੰਦੇ, ਓਨਾ ਚਿਰ ਹਸਪੀਟਲ ਸਹੀ ਨਹੀਂ ਹੋਣੇ। ਸਾਨੂੰ ਤਾਂ ਡਾਕਟਰ ਨਹੀਂ ਮਿਲਦੇ, ਕਹਿਣਗੇ ਪੰਜ ਲੱਖ ਵਾਲਾ ਕਾਰਡ ਬਣਵਾਤਾ। ਉਹ ਜਦੋਂ ਜਾਂਦੇ ਆ ਹਸਪੀਟਲ, ਉਹ ਕਹਿੰਦੇ ਤੁਹਾਡੀ ਪਿੱਤੇ 'ਚ ਪੱਥਰੀ, ਇਹਦਾ ਆਪਰੇਸ਼ਨ ਨਹੀਂ ਹੋਣਾ, ਇਹ ਕਾਰਡ 'ਚ ਪੈਸੇ ਲੱਗਣਗੇ। ਕੀ ਗੱਲ ਹੈ, ਪੱਥਰੀ ਗਵਾਂਢੀ ਦੇ ਆ? ਸਾਡੇ ਸਰੀਰ ਦਾ ਤੂੰ ਬਣਾਇਆ ਪੰਜ ਲੱਖ ਦਾ, ਸਾਡਾ ਬਣਾ। ਜਾਗ ਜੋ ਲੋਕੋ, ਜੇ ਜਾਗੀਦਾ ਤਾਂ ਇਹਨਾਂ ਤੋਂ ਫ੍ਰੀ ਦੀਆਂ ਸਹੂਲਤਾਂ ਨਾ ਮੰਗੋ ਜੇ, ਆਪਦੇ ਬੱਚਿਆਂ ਵਾਸਤੇ ਰੁਜ਼ਗਾਰ ਮੰਗ ਲਓ ਜੇ। ਬੇਟਾ ਕਿਹੜੀ ਕਲਾਸ 'ਚ ਆ? ਛੇਵੀਂ ਕਲਾਸ 'ਚ ਆ। ਕੱਲ ਨੂੰ ਇਹ ਕੁੜੀ ਬਾਰਾਂ ਕਰ ਜੂਗੀ, ਕੀ ਇਹਨੂੰ ਸਗਨ ਸਕੀਮ ਦੀ ਲੋੜ ਆ? ਦੱਸੋ ਸਾਰੇ। ਪੜ੍ਹੀ ਲਿਖੀ ਆ ਤੇ ਇਹਨੂੰ ਨੌਕਰੀ ਦੀ ਲੋੜ ਆ। ਇਹ ਨੌਕਰੀ ਤੁਹਾਨੂੰ ਦੇਣਾ ਨਹੀਂ ਚਾਹੁੰਦੇ। ਜੇਕਰ ਨੌਕਰੀ ਦੇਣਾ ਚਾਹੁੰਦੇ ਹੁੰਦੇ, ਤੁਹਾਨੂੰ ਅਨਪੜ੍ਹਾਂ ਨੂੰ ਵੀ ਦੇ ਦਿੰਦੇ। ਜਿਹੜੇ ਸਰਕਾਰੀ ਮੱਛੀ ਪਾਲਣਾ ਦਾ ਪਤਾ ਤੁਹਾਨੂੰ? ਮੱਛੀ ਪਾਲਣਾ ਦੇ ਵਿੱਚ ਕਹਿੰਦੇ ਪੰਦਰਾਂ ਪੰਦਰਾਂ ਲੋਨ, ਪੰਦਰਾਂ ਪੰਦਰਾਂ ਲੱਖ ਦਾ ਲੋਨ ਚੱਕ ਲੈਂਦੇ। ਬੀਬੀ ਸੁਣਨ ਵਾਲੀ ਗੱਲ ਆ, ਪੰਦਰਾਂ ਪੰਦਰਾਂ ਲੱਖ ਦਾ ਲੋਨ ਚੱਕ ਲੈਂਦੇ ਆ ਤੇ ਵਿੱਚੋਂ ਪੰਜ ਲੱਖ ਕਹਿੰਦੇ ਭਰਨਾ ਹੁੰਦਾ, ਦਸ ਲੱਖ ਮਾਫ ਹੋ ਜਾਂਦਾ। ਜੇਕਰ ਇੱਕ ਪਿੰਡ 'ਚ ਦਸ ਮੱਛੀ ਪਾਲਣ ਹੋਣ ਤੇ ਇੱਕ ਕਰੋੜ ਰੁਪਈਆ ਮਾਫ ਹੋ ਗਿਆ। ਮੱਛੀਆਂ ਖਾਧੀਆਂ ਕਿਸੇ ਨੇ, ਵੇਚੀਆਂ ਕਿਸੇ ਨੇ, ਡਕਾਰ ਕਿਸੇ ਨੇ ਮਾਰਿਆ ਤੇ ਪੈਸੇ ਉਹਨਾਂ ਨੂੰ ਭਰਨੇ ਪੈ ਗਏ ਜਿਨ੍ਹਾਂ ਨੇ ਅੱਜ ਤੱਕ ਮੱਛੀ ਵੱਲ ਵੇਖਿਆ ਹੀ ਨਹੀਂ। ਉਹ ਕਿਵੇਂ ਭਰਨੇ ਪੈਂਦੇ ਆ? ਜਿਹੜੀ ਕਦੇ ਆਟਾ ਤੁਹਾਨੂੰ ਮਿਲਦਾ ਸੀ ਤੇਰਾਂ ਰੁਪਏ ਕਿਲੋ, ਅੱਜ ਤੁਹਾਨੂੰ ਤੇਤੀ ਰੁਪਏ ਕਿਲੋ ਮਿਲਦਾ। ਜਿਹੜਾ ਕਦੇ ਕਹਿੰਦੇ ਸੀ ਕਿ ਮਰੂੰਡਾ ਇੱਕ ਰੁਪਏ ਦਾ, ਅੱਜ ਤੁਹਾਨੂੰ ਦਸ ਰੁਪਈਆਂ ਦਾ ਮਿਲਦਾ। ਇਹ ਮਹਿੰਗਾਈ ਆ, ਇੱਥੋਂ ਪੈਸਾ ਕੱਢਦੇ ਹੋ। ਸਾਨੂੰ ਕਿਸੇ ਚੀਜ਼। ਹੁਣ ਹੋਰ ਸੁਣ ਲਓ, ਤੁਹਾਨੂੰ ਜਿਹੜਾ ਭਗਵੰਤ ਮਾਨ ਉੱਠਿਆ ਕਹਿੰਦਾ ਸੀ ਤਾਂ ਬਿੱਲ ਨਹੀਂ ਦਿੰਦੇ ਕਿਸੇ ਨੂੰ, ਕਹਿੰਦਾ ਬਿਜਲੀ ਬਿੱਲ ਨਹੀਂ ਦਿੰਦੇ। ਮੈਂ ਕਿਹਾ ਭਗਵੰਤਿਆ, ਸਾਥੋਂ ਬਿੱਲ ਲੈ, ਸਾਡੇ ਬੱਚੇ ਨੂੰ ਨੌਕਰੀ ਦੇ, ਲਾਈਨਮੈਨ ਲਾ ਸਾਡੇ ਬੱਚੇ ਨੂੰ, ਜਈ ਲਾ ਸਾਡੇ ਬੱਚੇ ਨੂੰ। ਯਾਦ ਰੱਖੋ, ਸੋਚਣ ਵਾਲੀ ਗੱਲ ਸੁਣਿਆ ਜੇ। ਆ ਜੱਗ ਚੋਂ ਭਾਈ ਪਾਣੀ ਪਾ ਰਿਹਾ ਕਰਮਜੀਤ, ਹੁਣ ਜੱਗ ਚੋਂ ਪਾਣੀ ਪਾ ਰਿਹਾ, ਆਖਰ ਨੂੰ ਜੱਗ ਖਾਲੀ ਹੋਣਾ ਕਿ ਨਹੀਂ ਹੋਣਾ? ਹੋਣਾ ਨਾ। ਜਿਵੇਂ ਤੁਹਾਨੂੰ ਬਿਜਲੀ ਫ੍ਰੀ ਦੇ ਰਹੇ ਆ, ਅੱਸੀ ਪਰਸੈਂਟ ਬਿਜਲੀ ਮਹਿਕਮਾ ਘਾਟੇ 'ਚ ਚੱਲਦਾ ਕਹਿੰਦੇ, ਤੇ ਉੱਤੇ ਕਰਜ਼ਾ ਬਹੁਤ ਆ। ਤੁਹਾਡੇ ਬੱਚੇ ਪਿੰਡਾਂ 'ਚੋਂ ਲਾਈਨਮੈਨ ਲੱਗਣੇ ਤਾਂ ਬੰਦ ਹੋ ਗਏ ਹੋਣੇ ਆ, ਜਈ ਲੱਗਣੇ ਬੰਦ ਹੋ ਗਏ ਹੋਣੇ ਆ, ਵੀਹ ਪਰਸੈਂਟ ਰਹਿ ਗਿਆ। ਜਦੋਂ ਆਖਰ ਨੂੰ ਇਹ ਫ੍ਰੀ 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 ਦੇਈ ਜਾਂਦੇ ਆ।
ਕਿਹੜੇ ਤੂੰ, ਮੈਨੂੰ ਲੱਗਦਾ ਤੈਨੂੰ ਸਾਰਾ ਭਗਵੰਤ ਮਾਨ ਦਾ ਸਾਰਾ ਸਿਸਟਮ ਹੀ ਤੂੰ ਚਲਾਈ ਜਾਂਦਾ ਹੋਏਗਾ ਏਸੀ ਉਸੀ। ਉਹਨੂੰ ਜਾ ਕੇ ਕੋਠੀ ਵਿਖਾ ਵੀ ਸਾਡੀ ਕੋਠੀ ਤਾਂ ਤਪੀ ਪਈ ਆ, ਜਿਵੇਂ ਦੁਬਈ 'ਚ ਫਿਰਦੇ ਹੁੰਦੇ ਆ, ਇਹਨਾਂ ਦੀਆਂ ਕੋਠੀਆਂ ਐ ਹੁੰਦੀਆਂ ਜਿਵੇਂ ਸ਼ਿਮਲੇ 'ਚ ਫਿਰਦੇ ਹੁੰਦੇ ਆ। ਤੇ ਬਿੱਲ ਸਾਨੂੰ ਉਹ ਵੀ ਤਿੰਨ ਤਿੰਨ ਲੱਖ ਦੇ। ਅਸੀਂ ਐਨੇ ਆ, ਤੁਸੀਂ ਮੈਂ ਜਿਹੜੀ ਗੱਲ ਕਰ ਰਿਹਾ ਸੀ, ਬਿਜਲੀ ਮਹਿਕਮਾ 'ਚ ਘਾਟੇ 'ਚ ਜਾ ਰਿਹਾ। ਜਿਸ ਦਿਨ ਬਿਜਲੀ ਮਹਿਕਮਾ ਸਾਰਾ ਹੀ ਘਾਟੇ 'ਚ ਜਾਂਦਾ ਰਿਹਾ, ਤੁਹਾਡੇ ਚਿੱਪਾਂ ਵਾਲੇ ਮੀਟਰ ਲੱਗਣੇ ਸ਼ੁਰੂ ਹੋ ਗਏ, ਸ਼ਾਇਦ ਤੁਹਾਨੂੰ ਪਤਾ ਕਿ ਨਹੀਂ ਪਤਾ। ਉਹ ਫਿਰ ਤੁਹਾਡਾ ਰੀਚਾਰਜ ਹੋਇਆ ਕਰੂਗਾ, ਪ੍ਰਾਈਵੇਟ ਕੰਪਨੀਆਂ ਖਰੀਦਣਗੀਆਂ ਨੂੰ। ਜਦੋਂ ਖਾਲੀ ਹੋ ਗਿਆ ਬਿਜਲੀ ਮਹਿਕਮਾ, ਕਹਿਣਗੇ ਭਗਵੰਤ ਮਾਨ ਕਹੂਗਾ ਸਾਡੇ ਹੱਥ ਖੜੇ ਆ, ਬੈਠੀ ਜੀ ਬਾਤ ਚ ਘੱਗਾ ਜਾ, ਸਾਡੇ ਹੱਥ ਖੜੇ ਆ, ਤੁਸੀਂ ਸਾਨੂੰ ਵੋਟਾਂ ਪਾਈਆਂ। ਜਦੋਂ ਬਿਜਲੀ ਮਹਿਕਮਾ ਜਮਾ ਸੱਤਿਆਨਾਸ਼ ਹੋ ਗਿਆ, ਇਹ ਪ੍ਰਾਈਵੇਟ ਹੋ ਗਿਆ, ਫਿਰ ਗਰੀਬ ਬੰਦਾ ਭੁੱਲ ਜਾਓ ਵੀ ਤੁਸੀਂ ਬਿਜਲੀ ਦਾ ਦੀਵਾ ਜਗਾ ਲਓ। ਫਿਰ ਆਉਂਗੇ ਤੁਸੀਂ ਉਸੇ ਹੀ ਪੰਜਾਬ ਤੇ ਕਰੋ ਧੂਆਂ, ਫਿਰ ਨੌਕਰੀਆਂ ਵਾਲੇ ਪਾਲਣਗੇ, ਤੁਹਾਡੇ ਕੋਲ ਨਹੀਂ ਰਹਿਣਾ। ਸੋਚੋ ਇਹ ਚੀਜ਼ ਨੂੰ। ਮੈਂ ਕਿਹਾ ਹਰ ਘਰ ਨੂੰ ਪੰਜ ਪੰਜ ਸੌ ਰੁਪਈਆ ਬਿਜਲੀ ਬਿੱਲ ਲਾ ਦੇ ਭਗਵੰਤ ਮਾਨ ਸਿਆਂ। ਲਗਭਗ ਤਿੰਨ ਕਰੋੜ ਆਬਾਦੀ ਆ ਪੰਜਾਬ ਦੀ ਤੇ ਪੰਜਾਹ ਲੱਖ ਘਰ ਤਾਂ ਹੋਊਗਾ। ਪੰਜਾਹ ਲੱਖ ਘਰ ਜੇ ਪੰਜ ਪੰਜ ਸੌ ਰੁਪਈਆ ਬਿਜਲੀ ਬਿੱਲ ਵੀ ਦੇਵੇ, ਢਾਈ ਸੌ ਕਰੋੜ ਰੁਪਈਆ ਬਣਦਾ, ਉਹ ਸਾਲ ਦਾ ਤਿੰਨ ਹਜ਼ਾਰ ਕਰੋੜ ਰੁਪਈਆ ਬਣਦਾ। ਨਾਲੇ ਤਾਂ ਸਾਡੇ ਬੱਚੇ ਲਾਈਨਮੈਨ ਲੱਗ ਜਾਣਗੇ, ਨਾਲੇ ਸਾਡੀ ਇੱਕ ਦਿਹਾੜੀ ਹੋਇਆ ਕਰਨੀ ਆ, ਸਾਨੂੰ ਫਰਕ ਕੋਈ ਨਹੀਂ ਪੈਣਾ। ਪਰ ਇਹ ਬੰਦੇ ਜਾਣ ਕੇ ਤੁਹਾਨੂੰ ਬਿਜਲੀਆਂ ਫ੍ਰੀ ਦੇ ਕੇ ਤੁਹਾਡਾ ਸੱਤਿਆਨਾਸ਼ ਮਾਰਨ ਨੂੰ ਫਿਰਦੇ ਆ। ਮੈਂ ਤਾਂ ਨਾ ਕਿ ਮੈਨੂੰ ਵੀ ਪਤਾ ਕਿ ਭਾਈ ਉਹ ਨਗਾਰਿਆਂ ਵਾਲੇ ਆ, ਪੈਸਿਆਂ ਵਾਲੇ ਆ, ਉਹ ਗੱਡੀਆਂ ਵਾਲੇ ਆ, ਅਸੀਂ ਗੱਡੀਆਂ ਵਾਲੇ ਆ ਆਪਾਂ। ਪਰ ਇਹਨਾਂ ਨੇ ਤੁਹਾਡੀ ਗੱਲ ਨਹੀਂ ਕਰਨੀ ਜੇ ਤੁਸੀਂ ਕਹੋ ਤਾਂ। ਸ਼ੇਰ ਸਿੰਘ ਘੁਬਾਇਆ ਪਹਿਲਾਂ ਇਹ ਰਿਹਾ, ਉਹ ਐਮਪੀ ਰਿਹਾ, ਐਮਐਲਏ ਰਿਹਾ ਇੱਥੋਂ, ਉਹਨੂੰ ਕਿਹਾ ਵੀ ਮੁੱਦੇ ਤੂੰ ਹੱਲ ਨਹੀਂ ਕੀਤੇ। ਅੱਜ ਤੁਹਾਨੂੰ ਕਹਿ ਦੂਗਾ ਕਿ ਮੈਂ ਤੁਹਾਡਾ, ਫਿਰ ਉਹ ਜਿੱਤਣ ਤੋਂ ਬਾਅਦ ਕਿਹਦਾ ਬਣ ਜਾਊਗਾ?
ਨਸ਼ੇ ਤਾਂ ਵਧਾਏ ਹੀ ਨੇ, ਉਹ ਤਾਂ ਨਸ਼ੇ ਤਾਂ ਵੱਧ ਗਏ ਤੇ ਕਾਪੇ ਸਾਰੇ ਵੱਡੀ ਜਦੋਂ
ਇਹ ਸੋਚਣ ਦੀ ਗੱਲ ਆ ਜੀ। ਜਾਤ ਬਿਲਕੁਲ ਜੀ ਬਿਲਕੁਲ।
ਜਾਟ ਮੁੱਕਦੀ ਰਾਂ ਤੇ ਹੁਣ ਐਡੇ ਐਡੇ ਕਾਪੇ ਲਾ ਕੇ ਸਾਡੇ ਤੇ ਗਲੀ ਗੰਦੀ ਕੀਤੀ ਖੜੇ ਨੀ। ਰਾਤੀ ਅਸੀਂ ਬਾਰਾਂ ਵਜੇ ਸੁੱਤੇ ਆਏ, ਸਾਡੇ ਬੱਚੇ ਨੂੰ ਆਂਦੇ ਪੜ੍ਹੇ ਲਿਖੇ ਨੂੰ ਵੱਢਦੇ ਐ ਨਹੀਂ।
ਇਹ ਮੰਤਰੀ ਬਣਿਆ ਸੀ, ਹੁਣ ਮ- ਮੰਤਰੀ ਦੀ ਲਾਹ ਪਾ ਕਰਾਂਗੇ ਸਾਰੀਆਂ ਬੁੜੀਆਂ ਜੋੜ ਕੇ। ਬੰਦੇ ਨਹੀਂ ਬੋਲਾਂ, ਬੁੜੀਆਂ ਅਸੀਂ ਬੋਲਾਂਗੇ।
ਹਾਂ, ਅੱਜ ਰਾਤੀ ਬਾਰਾਂ ਵਜੇ ਸੁੱਤਾ ਤੇ ਇੱਥੇ ਕਾਪੇ ਰਗੜ ਰਗੜ ਦਾ ਫਲਾਣੇ ਨੂੰ ਅਸੀਂ ਵੱਢਣਾ ਹੈ।
ਕਾਪੇ ਤੇ ਦੇ ਰਾਤ ਰਵੇ ਪਏ ਸਾਡੇ ਪਿੰਡਾਂ ਦੇ, ਇਹ ਮੰਤਰੀ ਬਣੇ ਪਏ।
ਹਾਂ, ਇਹਨਾਂ ਦਾ ਹੱਲ ਕੀ ਕਰੀਏ?
ਹੱਲ ਬੀਬੀ ਇਹੀ ਆ, ਜਦੋਂ ਗ੍ਰਹਿ ਮੰਤਰੀ ਕਮੇਡੀਅਨ ਬਣਾਇਆ ਹੋਵੇ,
ਗੱਲ ਸੱਚੀ।
ਉਹ ਤਾਂ ਪਿੰਡ ਵਾਲੇ ਕਰ ਸਕਦੇ, ਰਲ ਕੇ ਠੱਲ ਪਾ ਸਕਦੇ ਆ।
ਹਾਂ ਉਹ ਪਿੰਡ ਦੇ ਬੰਦੇ।
ਗੱਲ ਕਰਦਾ ਵੀ ਇਹਨਾਂ ਨੂੰ ਅਗਾਂਹ ਕਰ ਲਾਸਾਂ ਤੇ ਕੋਈ ਅਗਾਂਹ ਕਰ ਨਸ਼ੇ ਆਂਦੇ ਮਰਦੇ ਨੂੰ ਸਿੱਖਣਗੇ ਆਪ ਤੁਰ ਤੋਂ ਨਾ ਜਿਹੜੇ ਜਵਾਨ ਮਰਦੇ ਨੇ।
ਹਾਂ, ਨਹੀਂ ਚਲੋ ਠੀਕ ਹੈ ਵੀ ਦੱਸਣਾ ਤਾਂ ਚਾਹੀਦਾ ਹੈ।
ਉਸ ਤੋਂ ਬਾਅਦ ਬੀਬੀ ਜਿਹੜਾ ਨਸ਼ਾ ਘਟਿਆ ਜਾਂ ਵਧਿਆ ਦੀ ਗੱਲ ਇਹ ਆ, ਇਹ ਆਪਣੀਆਂ ਗਲਤੀਆਂ ਹੁੰਦੀਆਂ।
ਰਾਤੀ ਬਾਰਾਂ ਵਜੇ ਇੱਥੇ ਕਾਪੇ
ਜਦੋਂ ਬੰਦਾ, ਇੱਕ ਮਿੰਟ ਮਾਂ ਜੀ ਗੱਲ ਸੁਣਨ ਵਾਲੀ ਆ, ਜਦੋਂ ਮੇਰੀ ਗੱਲ ਗੌਰ ਕਰਿਆ ਜੇ, ਜਦੋਂ ਕੋਈ ਵੀ ਚਿੱਟੇ ਦੇ ਨਾਲ ਨੌਜਵਾਨ ਦੀ ਮੌਤ ਹੁੰਦੀ ਆ, ਉਦੋਂ ਤਿੰਨ ਸੌ ਬੰਦਾ ਉਹਦੇ ਸੱਥਰ ਤੇ ਜਾ ਕੇ ਬਹਿ ਜਾਂਦਾ, ਤਿੰਨ ਸੌ ਬੰਦਾ ਉਹਦੇ ਸੱਥਰ ਤੇ ਜਾ ਕੇ ਬਹਿ ਜਾਂਦਾ, ਪਰ ਤੀਹ ਬੰਦੇ ਇਕੱਠੇ ਹੋ ਕੇ ਚਿੱਟਾ ਵੇਚਣ ਵਾਲੇ ਨੂੰ ਰੋਕਦੇ ਨਹੀਂ। ਇਹ ਗਲਤੀ ਕਿਹਦੀ ਹੈ? ਤੀਹ ਬੰਦੇ ਰੋਕੋ, ਜਿਹੜਾ ਕੋਈ ਪੁਲਿਸ ਮੁਲਾਜ਼ਮ ਆਉਂਦਾ ਉਹਨੂੰ ਤੇਰਾ ਕੰਮ ਕਰੀ ਜਾਂਦੇ ਅਸੀਂ, ਆਹ ਪਰੇ ਹੋ ਕੇ ਖੜ ਜਾ, ਨਾਲ ਬਣਾਓ ਵੀਡੀਓ, ਪਤਾ ਲੱਗ ਜੇ ਸਾਡੇ ਬੱਚਿਆਂ ਨੂੰ ਇਹਨਾਂ ਨੇ ਬੇਰੁਜ਼ਗਾਰ ਕਰਕੇ ਇਹ ਕਰ ਸਾਰਾ ਕੁਝ ਆਪੇ ਹੀ ਕਰ ਦਿੰਦੇ ਆ ਦਿਮਾਗ ਨਾਲ ਹੀ, ਸਾਰਾ ਕੁਝ ਦਿਮਾਗ ਨਾਲ ਕਰ ਦਿੰਦੇ ਆ ਵੀ ਜੇ ਆ ਪੜ੍ਹਿਆ ਲਿਖਿਆ ਨੂੰ ਨੌਕਰੀ ਮਿਲ ਗਈ, ਇਹ ਦੋ ਨੰਬਰ ਦਾ ਕੰਮ ਕਿਵੇਂ ਕਰੂਗਾ? ਉਲਟਾ ਇਹ ਕੀ ਕਹਿ ਦਿੰਦੇ ਆ ਭਾਈ, ਜਦੋਂ ਜਾਂਦੇ ਨਾ ਆਸੇ ਪਾਸੇ ਕਹਿਣਗੇ ਬਾਰਡਰ ਵਾਲੇ ਆ ਗਏ। ਮੈਂ ਕਿਹਾ ਹੈਗੇ ਆ ਬਾਰਡਰ ਵਾਲੇ, ਦੱਸੋ ਕੁਝ ਗੱਲਾਂ ਕਰਨਗੇ। ਮੈਂ ਕਿਹਾ ਦਿਓ ਸਾਨੂੰ ਰੁਜ਼ਗਾਰ। ਸੁਖਬੀਰ ਬਾਦਲ ਫੈਕਟਰੀਆਂ ਲਵਾ ਦਿੰਦਾ, ਉੱਥੋਂ ਜਿੱਤਦਾ ਆਇਆ।
ਲਵਾਣੀਆਂ ਚਾਹੀਦੀਆਂ, ਲਵਾਣੀਆਂ ਚਾਹੀਦੀਆਂ।
ਆ ਸ਼ੇਰ ਸਿੰਘ ਘੁਬਾਇਆ ਫੈਕਟਰੀਆਂ ਲਾ ਦਿੰਦਾ। ਅੱਜ ਆ ਬੋਬੀ ਮਾਨ ਜਿਹੜਾ ਆਇਆ ਫਿਰਦਾ, ਕਹਿੰਦਾ ਵੀ ਸਰਕਾਰ ਆਈ ਆ, ਪੰਜ ਸਾਲ ਹੋ ਗਏ ਐਮਪੀ ਤਾਂ ਇੱਥੋਂ ਸੁਖਬੀਰ ਹੀ ਆ, ਤੇ ਇਹ ਕਿਹੜੇ ਮਸਲੇ ਹੱਲ ਕਰੂਗਾ ਜੇ ਸੁਖਬੀਰ ਨੇ ਨਹੀਂ ਕੀਤੇ? ਕਹਿੰਦਾ ਸੜਕਾਂ ਬਣਾ ਦੀਆਂ, ਚੱਟਣਾ ਸੀ ਇਹਨਾਂ ਨੂੰ, ਚੱਟਣਾ ਸੀ। ਜਦੋਂ ਸਾਡੇ ਬੱਚੇ ਨਸ਼ੇ ਦੇ ਨਾਲ ਤਬਾਹ ਹੋ ਰਹੇ ਆ, ਬੇੜਾ ਗਰਕ ਹੋ ਰਿਹਾ ਉਹਨਾਂ ਦਾ, ਅਸੀਂ ਕੀ ਕਰ ਸਕਦੇ ਹਾਂ ਇਸ ਚੀਜ਼ ਤੇ? ਤੁਹਾਨੂੰ ਇਹੀ ਬੇਨਤੀ ਆ ਜੀ, ਜਦੋਂ ਕੋਈ ਵੀ ਸਰਕਾਰ ਤੁਹਾਡੇ ਕੋਲ ਆਵੇ ਉਹਨੂੰ ਕਵੇ ਕਹਿਣਾ ਤੁਸੀਂ ਇਹ ਆ ਕਿ ਪਹਿਲਾ ਨੰਬਰ ਇਹ ਆ ਵੀ ਸਾਡੇ ਪਿੰਡ ਦੇ ਵਿੱਚ ਜੇ ਚਿੱਟਾ ਮਿਲ ਗਿਆ ਤੇ ਫਿਰ ਤੂੰ ਸਾਨੂੰ ਸਾਡੇ ਪਿੰਡ 'ਚ ਨਹੀਂ ਮਿਲਣਾ ਚਾਹੀਦਾ।
ਸਹੀ ਗੱਲ, ਸਾਰੇ ਬੰਦੇ
ਪਹਿਲੀ ਗੱਲ ਇਹ ਕਹਿਣੀ ਆ। ਦੂਜੀ ਗੱਲ ਉਹਨੂੰ ਇਹ ਕਹੋ ਕਿ ਸਾਡਾ ਬੱਚਾ ਚਾਹੇ ਉਹ ਐਸਸੀ ਆ, ਬੀਸੀ ਆ, ਜਨਰਲ ਆ, ਉਹ ਹਰ ਇੱਕ ਪਰਿਵਾਰ ਨੂੰ ਸਿਹਤ ਸਹੂਲਤ ਫ੍ਰੀ ਮਿਲਣੀ ਚਾਹੀਦੀ ਹੈ। ਜਿੱਥੇ ਤੁਹਾਡਾ ਇਲਾਜ ਹੁੰਦਾ ਉੱਥੇ ਸਾਡਾ ਹੋਣਾ ਚਾਹੀਦਾ। ਆਪ ਤਾਂ ਇਹ ਖਰਾਟਿਆਂ ਦੀ ਦਵਾਈ ਲੈ ਲੈਂਦੇ ਆ, ਸਾਨੂੰ ਅਟੈਕ ਦੀ ਦਵਾਈ ਨਹੀਂ ਦਿੰਦੇ। ਇਹਨਾਂ ਨੂੰ ਕਹਾ ਜਿੱਥੇ ਤੁਹਾਡਾ ਇਲਾਜ ਹੁੰਦਾ ਜਾਂ ਤਾਂ ਸਾਡਾ ਉੱਥੇ ਕਰਾਓ, ਜਾਂ ਫਿਰ ਜਿੱਥੇ ਸਾਡਾ ਹੁੰਦਾ ਜਾਂ ਤੁਸੀਂ ਉੱਥੇ ਕਰਾਓ। ਤੀਜੀ, ਜੇ ਤੁਹਾਡੇ ਬੰਗਲੇ ਪੈਣਗੇ ਸਾਡੇ ਵੀ ਬਰੋਬਰ ਦੇ ਪਵਾਓ। ਇਹਨਾਂ ਦੀਆਂ ਤਨਖਾਹਾਂ ਹੁੰਦੀਆਂ ਲੱਖਾਂ ਰੁਪਈਆ, ਸ਼ਾਇਦ ਤੁਹਾਨੂੰ ਨਹੀਂ ਪਤਾ।
ਐਮ ਐਲ ਏ ਦੀਆਂ ਤਨਖਾਹਾਂ ਹੁੰਦੀਆਂ, ਜਦੋਂ ਤੁਸੀਂ ਐਮ ਐਲ ਏ ਹਰਾ ਦਿੰਦੇ ਆ, ਉਹਦੀ ਚੁਰਾਸੀ ਪਚਾਸੀ ਹਜ਼ਾਰ ਰੁਪਏ ਪੈਨਸ਼ਨ ਹੁੰਦੀ ਆ। ਇਹ ਬਈ ਮਹਿੰਗਾਈਆਂ ਤਾਂ ਹੋਈ ਜਾਂਦੀਆਂ। ਜਿਸ ਦਿਨ ਝਾੜੂ ਵਾਲੇ ਹਰ ਗਏ, ਕਿੰਨੇ ਹਰਨੇ ਆ? ਬਾਨਵੇਂ। ਜਿਸ ਦਿਨ ਇਹ ਬਾਨਵੇਂ ਹਰ ਗਏ, ਇਹਨਾਂ ਦੀ ਬਾਨਵੇਂ ਲੱਖ ਰੁਪਏ ਪੈਨਸ਼ਨ ਤੁਹਾਨੂੰ ਫ੍ਰੀ ਦੀ ਠੁੱਕਣੀ ਆ, ਤੇ ਨਾਲ ਸੱਠ ਸੱਤਰ ਹਜ਼ਾਰ ਰੁਪਏ ਦੀ ਤਨਖਾਹ ਜਿਹੜਾ ਉਹਨਾਂ ਦੇ ਏ ਐਸ I ਰਹਿਣਾ। ਲਗਭਗ ਦੋ ਕਰੋੜ ਰੁਪਈਆ ਤੁਹਾਨੂੰ ਮਹੀਨੇ ਦਾ ਭਰਨਾ ਪਿਆ ਕਰੂਗਾ। ਤੇ ਜਿਹੜੀ ਖੰਡ ਪੈਂਤੀ ਤੋਂ ਚਾਲੀ ਹੋਈ ਆ, ਵੀ ਆ ਪੱਚੀਆਂ ਤੋਂ ਤੀਹ ਹੋਈ ਆ, ਤੀਹਾਂ ਤੋਂ ਪੈਂਤੀ, ਪੈਂਤੀਆਂ ਤੋਂ ਅਠੱਤੀ ਹੋਈ ਆ, ਅਠੱਤੀਆਂ ਤੋਂ ਅੱਜ ਤਰਤਾਲੀ ਪੰਤਾਲੀ ਹੋਈ ਆ, ਇਹੀ ਖੰਡ ਤੁਹਾਨੂੰ ਸੱਠ ਸੱਤਰ ਰੁਪਏ ਮਿਲਣੀ ਹੈ। ਤੇ ਸਾਡੀ ਦਿਹਾੜੀ ਉੱਥੇ ਦੀ ਉੱਥੇ, ਸਾਡੀ ਦਿਹਾੜੀ ਉੱਥੇ ਦੀ ਉੱਥੇ। ਅੱਜ ਦੀ ਮਹਿੰਗਾਈ ਦੇ ਵਿੱਚ ਦਿਹਾੜੀ ਇੱਕ ਹਜ਼ਾਰ ਰੁਪਈਆ ਚਾਹੀਦੀ ਹੈ। ਅਸੀਂ ਕਮਰੇ ਪਾਵਾਂਗੇ, ਕੱਪੜੇ ਪਾਵਾਂਗੇ, ਜਾਂ ਅਸੀਂ ਰੋਟੀ ਖਾਵਾਂਗੇ ਚਾਰ ਸੌ ਰੁਪਈਏ ਦੀ। ਇਹ ਸਾਡਾ ਸਵਾਰ ਨਹੀਂ ਰਹੇ ਕੁਛ, ਜਾਗ ਜੋ। ਮੇਰੀ ਇੰਨੀ ਕੁ ਬੇਨਤੀ ਆ ਭਾਈ, ਮੈਂ ਫਿਰ ਵੀ ਕਹਿ ਦਿੰਨਾ ਕਿ ਜੇਕਰ ਗੱਲਾਂ 'ਚ ਦਮ ਲੱਗੇ, ਲੱਗਦਾ ਹੋਵੇ ਤੁਹਾਨੂੰ ਕਿ ਇਹਨਾਂ ਨੂੰ ਸਿੱਟਣ ਵਾਲੀਆਂ, ਫਿਰ ਚੋਣ ਨਿਸ਼ਾਨ ਸਾਡਾ ਬੈਟਰੀ ਟਾਰਚ ਆ। ਰਾਜਨੀਤੀ ਵਿੱਚ ਤੇ ਤੁਹਾਡੇ ਘਰਾਂ 'ਚ ਹਨੇਰਾ ਹੋਇਆ ਪਿਆ, ਮੈਂ ਤਾਂ ਕਰਕੇ ਬੈਟਰੀ ਚਾਨਣ ਦੋ ਵਾਰੀ ਲਿਆ। ਮੈਨੂੰ ਜਿੱਤਣ ਦੇ ਨਾਲ ਕੋਈ ਮਕਸਦ ਨਹੀਂਗਾ ਬਾਈ, ਮੈਨੂੰ ਵੀ ਪਤਾ ਉਹ ਬਹੁਤ ਤਗੜੇ ਲੋਕ ਆ, ਅਰਬਾਂਪਤੀ ਆ, ਉਹ ਕਰੋੜਾਪਤੀ ਆ ਤੇ ਮੈਂ ਰੋੜਾਪਤੀ ਆ। ਮੈਨੂੰ ਪਤਾ ਮੈਂ ਕੋਈ ਜਿੱਤਣ ਵਾਲਾ ਨਹੀਂਗਾ, ਪਰ ਮੇਰੀ ਇਹ ਹੈ ਜਿੰਨਿਆਂ ਕੁ ਨੂੰ ਮੈਂ ਕੰਨਾਂ 'ਚ ਗੱਲ ਪਾ ਦੇਵਾਂ, ਅੱਜ ਤੁਹਾਡੇ ਕੰਨ 'ਚ ਗੱਲ ਪੈ ਜੇ ਆਪਦੇ ਬੱਚਿਆਂ ਵਾਸਤੇ, ਤੇ ਇਹ ਤੁਹਾਡੀ ਜੁੱਤੀ ਦੀ ਰੀਸ ਨਹੀਂ ਕਰਦੇ ਲੀਡਰ ਜਿਹੜੇ। ਠੀਕ ਆ, ਜਾਗ ਜੋ, ਬੇਨਤੀ ਇੰਨੀ ਕਾ, ਜੇਕਰ ਫਿਰ ਵੀ ਦਿਲ ਕਰੇ ਤਾਂ ਭਾਈ ਲੱਗੇ ਕਿ ਯਾਰ ਮੁੰਡਾ ਆਇਆ ਸੀ, ਸਾਡਾ ਸੀ, ਗਰੀਬ ਆ, ਕੋਈ ਜਿੱਤਣ ਤਾਂ ਸਾਡੇ ਨਾਲ ਲੱਗਿਆ ਨਹੀਂ, ਕੋਈ ਇੱਕ ਇੱਕ ਮਨ ਕਰੇ ਤਾਂ ਭਾਈ ਤੁਸੀਂ ਉਹ ਕਰਦਾ ਹੀ, ਇੰਨੇ ਨਾਲ ਮਜ਼ਾਕ ਨਹੀਂ ਉੱਡਦਾ ਪਿੰਡਾਂ 'ਚ। ਬਸ ਇੰਨੀ ਕੁ ਗੱਲ ਆ, ਹੋਰ ਕੋਈ ਜਿੱਤਣ ਤਾਂ ਨਹੀਂ ਲੱਗੇ ਆਪਾਂ। ਤੇ ਜੇਕਰ ਕੋਈ ਗੱਲ ਗਲਤ ਕੀਤੀ ਹੋਵੇ ਉਹਦੇ ਵਾਸਤੇ ਮਾਫੀ ਚਾਹੁੰਦਾ। ਚਿੱਟਾ ਤੁਹਾਡੀ ਪੰਚਾਇਤ, ਚਿੱਟਾ ਤੁਹਾਡਾ ਥਾਣਾ, ਤੁਹਾਡਾ ਐਮਪੀ ਐਮਐਲਏ ਨਹੀਂ ਬੰਦ ਕਰ ਸਕਦਾ। ਉਹਨਾਂ ਦੇ ਹੱਥ ਖੜੇ ਹੋ ਗਏ ਆ। ਹੁਣ ਤੁਸੀਂ ਜੇਕਰ ਚਾਹੁੰਦੇ ਆ ਕਿ ਹੁਣ ਕੋਈ ਚਿੱਟੇ ਦੇ ਨਾਲ ਨੌਜਵਾਨ ਇੱਥੋਂ ਨਾ ਜਾਵੇ ਪਿੰਡ ਚੋਂ, ਮੈਂ ਅਕਸਰ ਕਹਿੰਦਾ ਹੁੰਨਾ ਕਿ ਤਿੰਨ ਸੌ ਸੱਤਰ ਤੇ ਬਹਿਣ ਨਾਲੋਂ ਤੀਹ ਬੰਦੇ ਇਕੱਠੇ ਹੋ ਜਾਓ ਕਿ ਉਹ ਨਾਲ ਰਹੋ ਮੈਂਬਰ ਨੌ ਦਸ ਜਿਹੜੇ ਬਣਦੇ ਆ, ਇੱਕ ਸਰਪੰਚ, ਉਹ ਜਾ ਕੇ ਪਿੰਡ ਦੇ ਵਿੱਚ ਇਹ ਕਹਿ ਦੋ ਕਿ ਭਾਈ ਸਾਡੇ ਨਾਲ ਚੱਲ, ਫਲਾਣਾ ਚਿੱਟਾ ਵੇਚੀ ਜਾਂਦਾ, ਉਹਦਾ ਗੁੱਟ ਫੜ ਕੇ ਉਹਨੂੰ ਕਹਿ ਦੋ ਕਿ ਤੂੰ ਹੈਗਾ ਸਾਡੇ ਪਿੰਡ ਦਾ, ਪਹਿਲੀ ਵਾਰੀ ਤੈਨੂੰ ਅੱਜ ਕਰਤਾ ਮਾਫ, ਪਹਿਲੀ ਤੇ ਆਖਰੀ, ਦੂਜੀ ਵਾਰੀ ਅਸੀਂ ਤੇਰੇ ਕੋਲ ਛਿੱਤਰ ਲੈ ਕੇ ਆਵਾਂਗੇ, ਗਧਾ ਲੈ ਕੇ ਆਵਾਂਗੇ ਤੇ ਇੱਕ ਕਾਲਾ ਰੰਗ ਲੈ ਕੇ ਆਵਾਂਗੇ, ਮੂੰਹ ਕਾਲਾ ਕਰਕੇ ਤੇਰਾ ਪਿੰਡ 'ਚ ਘੁਮਾਵਾਂਗੇ ਵੀ ਤੂੰ ਸਾਡੀ ਜਵਾਨੀ ਤਬਾਹ ਕਰੀ ਜਾਂਦਾ, ਬਰਾਤਾਂ ਨਹੀਂ ਉੱਠਣ ਦੇ ਰਿਹਾ। ਜਾਂ ਮੈਂ ਗਰੰਟੀ ਨਾਲ ਕਹਿਣਾ ਪਿੰਡ ਪਿੰਡ ਇਹ ਕੰਮ ਹੋ ਜੇ, ਤੁਹਾਨੂੰ ਚਿੱਟਾ ਥਿਆਉਣਾ ਨਹੀਂਗਾ।
ਇਹ ਕੰਮ ਤੁਹਾਨੂੰ ਆਪਦੀ ਕਮਾਨ ਨਾਲ ਫੜਨੀ ਪੈਣੀ ਹੈ। ਜੇਕਰ ਕੋਈ ਗੱਲ ਗਲਤ ਕਹੀ ਹੋਵੇ, ਉਹਦੇ ਵਾਸਤੇ ਮਾਫੀ ਚਾਹੁੰਦਾ ਮਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾੜੀ ਮਾਰ ਦੋ ਯਾਰ। ਪਿੰਡ ਵਾਲੇ ਨਾ ਕੋਈ ਥਾਣੇ ਵਾਲੇ ਕਰਦੇ, ਨਾ ਕੋਈ ਸਰਪੰਚ ਕਰਦਾ।